ਜਿਹੜੇ ਜਿਹੜੇ ਰੁਪਿੰਦਰ ਦੋਦੇ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਦਰਸ਼ਕ ਵੀਰੋ। ਦੁਨੀਆ ਦਾ ਟਾਪਰ ਅੱਜ ਦੋਦੇ ਦੀ ਟੀਮ ਵੀ ਕਹਿੰਦੇ ਯਾਰੀਆਂ ਨਿਭਾਉਣ ਦੀ ਖਾਤਰ ਆਈ ਹੈ।
ਹੈਲੋ, ਲੈ ਵੀ ਸੇਵਕਾ, ਇੱਧਰਲੇ ਪਾਸੇ ਆ। ਇੱਕ ਦੁਨੀਆ ਨੂੰ ਉਹ ਕਬੱਡੀ ਦਾ ਸਟਾਰ ਦਿਖਾਈਏ ਜਿਸ ਨੌਜਵਾਨ ਦੀ ਚੜ੍ਹਤ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਰਹੀ ਹੈ, ਜਿਸ ਨੌਜਵਾਨ ਦੇ ਬਾਰੇ ਅੱਜ ਕੱਲ੍ਹ ਦੇ ਗਾਇਕ ਮੇਰੇ ਵੀਰੋ ਗੱਲਾਂ ਕਰਦੇ ਆ ਆਪਣੇ ਗੀਤਾਂ ਦੇ ਵਿੱਚ। ਔਰ ਉਹ ਨੌਜਵਾਨ ਕੌਣ ਹੈ? ਇੱਕ ਤੂਤਾਂ ਦਾ ਗੁਰਜੀਤ ਕੁੜੇ, ਜਿਹਦੀ ਕੌਡੀ ਨਾਲ ਪ੍ਰੀਤ ਕੁੜੇ, ਇੱਕ ਤੂਤਾਂ ਦਾ ਗੁਰਜੀਤ ਕੁੜੇ।
ਆ ਸੰਨ 2007 ਦੇ ਕੈਨੇਡਾ ਕੱਪ ਦਾ ਦੁਗਾਲ ਵਾਲੇ ਬਿੱਟੂ ਦੇ ਨਾਲ ਬੈਸਟ ਰਿਹਾ। ਜਿਹੜੇ ਜਿਹੜੇ ਗੁਰਜੀਤ ਤੂਤ ਦੀ ਖੇਡ ਨੂੰ ਅੱਜ ਵੀ ਮਿਸ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ
ਮੇਰੇ ਪੰਜਾਬੀ ਵੀਰੋ। ਕੋਈ ਸਮਾਂ ਸੀ ਜਦੋਂ ਗੁਰਜੀਤ ਪੜ੍ਹਾਣੇ ਦੇ ਵਿੱਚ ਖੇਡਦਾ ਸੀਗਾ ਤੇ ਕਮੈਂਟੇਟਰ ਗੱਲਾਂ ਕਰਦੇ ਸੀ।
ਮੈਂ ਬੇਨਤੀ ਕਰਦਾ ਚੇਅਰਮੈਨ ਸਰਦਾਰ ਗਗਨਦੀਪ ਸਿੰਘ ਗਰੇਵਾਲ ਜੀ ਨੂੰ ਵੀ ਅੱਜ ਦੇ ਮੁੱਖ ਮਹਿਮਾਨ ਦੇ ਬੈਜ ਲਾਉਣ ਦੀ ਰਸਮ ਅਦਾ ਕਰਨਗੇ।
ਕਮੈਂਟੇਟਰ ਗੱਲਾਂ ਕਰਦੇ ਸੀ ਕਿ ਬੱਬੂ ਤੂਤਾਂ ਦਾ ਗੁਰਜੀਤ, ਬੱਬੂ ਹੈ ਪੜ੍ਹਾਣੇ ਦਾ, ਇਹਨਾਂ ਅੱਗੇ ਜਾਫੀ ਖੜਦਾ ਕੋਈ ਟਿਕਾਣੇ ਦਾ। ਇਹ ਗੁਰਜੀਤ ਤੂਤ ਹੈ। ਲੈ ਵੀ ਗੁਰਜੀਤ ਸਿੰਘ, ਤੂੰ ਅੱਜ ਦੇ ਇਸ ਮੇਲੇ ਤੇ ਆਇਆ ਹੈ। ਜੀ ਆਇਆਂ ਨੂੰ ਆਖਦਾ, ਇੱਕ ਵਾਰੀ ਫੇਰ ਤਾੜੀਆਂ ਮਾਰ ਕੇ ਮੇਰੇ ਵੀਰੋ ਸਵਾਗਤ ਕਰੀਏ ਤੂਤਾਂ ਦਾ ਗੁਰਜੀਤ।
ਫੋਟੋਗ੍ਰਾਫਰ ਵੀਰ ਇੱਥੇ ਆ ਜਾਏ ਸਟੇਜ ਦੇ ਕੋਲੇ। ਫੋਟੋਗ੍ਰਾਫਰ ਵੀਰ ਕਿੱਥੇ ਹੈ?